ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਸਾਡੇ ਜਿੰਨੇ ਵੀ ਸਤਿਕਾਰਯੋਗ ਸਪਾਂਸਰ ਪਹੁੰਚੇ ਆ ਇਸ ਪੋਸਟਰ ਰਿਲੀਜ਼ ਤੇ, ਜਿਹੜਾ 23 ਤਰੀਕ ਦਿਨ ਐਤਵਾਰ ਨੂੰ ਸਤਿੰਦਰ ਸਰਤਾਜ ਭਾਜੀ ਉਹਨਾਂ ਦਾ ਸ਼ੋਅ calgary ਵਿੱਚ ਲਾਲੀ ਸੰਧੂ ਭਾਜੀ, ਜਸਪ੍ਰੀਤ ਜੱਸੀ, ਤਰਸੇਮ ਭਿੰਡਰ ਬਾਈ ਹੁਣੀ ਕਰਵਾ ਰਹੇ ਆ। ਸਾਡੇ ਜਿੰਨੇ ਵੀ ਇੱਥੇ ਸੱਜਣ ਪਤਵੰਤੇ ਪਹੁੰਚੇ ਆ, ਜਿੱਥੇ ਇਸ ਟੀਮ ਵੱਲੋਂ ਧੰਨਵਾਦ ਕੀਤਾ ਜਾਂਦਾ, ਉੱਥੇ ਸਾਰੇ ਮੀਡੀਆ ਅਦਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਦੇ ਸਹਿਯੋਗ ਨਾਲ ਹਮੇਸ਼ਾ ਦੀ ਤਰ੍ਹਾਂ calgary ਦੇ ਦਰਸ਼ਕਾਂ ਤੱਕ ਸਾਡੀ ਆਵਾਜ਼ ਪੁੱਜਦੀ ਹੋਊਗੀ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਸਾਰੀ ਟੀਮ ਕਿ ਦਿਨ ਐਤਵਾਰ 23 ਤਰੀਕ ਨੂੰ ਜਿਹੜੀਆਂ ਟਿਕਟਾਂ ਅਵੇਲੇਬਲ ਆ, ਤੁਸੀਂ ਲੈ ਸਕਦੇ ਹੋ ਸਤਿੰਦਰ ਸਰਤਾਜ ਭਾਜੀ ਦੇ ਸ਼ੋਅ ਦੀਆਂ। ਟਿਕਟ ਮਾਸਟਰ ਤੋਂ ਜਾ ਕੇ ਤੁਸੀਂ ਟਿਕਟਾਂ ਆਪਦੀਆਂ ਬੁੱਕ ਕਰ ਸਕਦੇ ਹੋ। ਬਹੁਤ ਹੀ ਘੱਟ ਟਿਕਟਾਂ ਉੱਥੇ ਅਵੇਲੇਬਲ ਹੋਣਗੀਆਂ, ਕਿਉਂਕਿ ਆਲਮੋਸਟ ਇਹ ਲਗਭਗ ਜਿਹੜਾ ਸ਼ੋਅ ਆ ਸੋਲਡ ਆਊਟ ਆ। ਅਸੀਂ ਅਗਾਊਂ ਹੀ ਵਧਾਈ ਦਿੰਦੇ ਹਾਂ ਸਾਰੀ ਟੀਮ ਨੂੰ, ਕਿਉਂਕਿ ਸਤਿੰਦਰ ਸਰਤਾਜ ਭਾਜੀ ਦਾ ਜਿਹੜਾ ਸ਼ੋਅ ਆ ਉਹ ਹਰ ਵਾਰ 2 ਸਾਲ ਬਾਅਦ ਕਰਾਇਆ ਜਾਂਦਾ। ਕੈਨੇਡਾ ਭਰ 'ਚ ਜਿਹੜਾ ਇਸ ਵਾਰ ਟੂਰ ਹੋ ਰਿਹਾ, ਉਹਨਾਂ ਦੇ ਲਗਭਗ ਸਾਰੇ ਸ਼ੋਅ ਜਿਹੜੇ ਆ ਚੰਗੇ ਤਰੀਕੇ ਜਿਹੜੇ ਆਰਗੇਨਾਈਜ਼ ਕੀਤੇ ਗਏ ਆ, ਚੰਗੇ ਪ੍ਰਬੰਧ ਹੋਣਗੇ calgary ਦੇ ਜਿਹੜੇ ਸ਼ੋਅ ਦੇ ਸਿਕਿਉਰਿਟੀ ਪੱਖੋਂ ਤੇ ਸੀਟਿੰਗ ਪੱਖੋਂ ਤੇ ਸਾਊਂਡ ਪੱਖੋਂ। ਸੋ ਅਸੀਂ ਜਿੰਨੇ ਵੀ ਸਾਡੇ ਸਪਾਂਸਰ, ਇੱਕ ਵਾਰੀ ਫੇਰ ਸਾਰੀ ਟੀਮ ਉਹਨਾਂ ਨੂੰ ਧੰਨਵਾਦ ਕਰਦੀ ਆ ਤੇ ਅਸੀਂ ਉਡੀਕਾਂਗੇ ਦਿਨ ਐਤਵਾਰ 23 ਮਾਰਚ calgary ਵਾਈਨ ਸਪੋਰਟ ਜਿਹੜਾ ਸੈਂਟਰ ਆ ਆਪਣੇ ਓਲੰਪਿਕ ਪਲਾਜ਼ੇ ਦੇ ਲਾਗੇ, ਸੋ ਹਾਈਵੇ 1 ਤੇ ਹੁੰਮ ਹੁਮਾ ਕੇ ਪਹੁੰਚੋ ਤੇ ਜਿੱਦਾਂ ਅੱਗੇ ਤੁਸੀਂ ਸਤਿੰਦਰ ਸਰਤਾਜ ਭਾਈ ਦੀ ਗਾਇਕੀ ਨੂੰ ਮਾਣਦੇ ਹੋ, ਇਸ ਵਾਰੀ ਵੀ ਬਹੁਤ ਵਧੀਆ ਰੰਗ ਬੰਨੇ ਜਾਣਗੇ। ਧੰਨਵਾਦ। ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਸਾਡੇ ਸਾਰਿਆਂ ਵੱਲੋਂ। ਜਸਪ੍ਰੀਤ ਜੱਸੀ ਕੌਂਕਿਆਂ ਵਾਲਾ, ਲਾਲੀ ਸੰਧੂ ਭਾਜੀ, ਸਾਡੇ ਨਾਲ ਤਰਸੇਮ ਭਿੰਡਰ ਭਾਜੀ ਤੇ ਪਾਰਸ ਭਾਜੀ ਜਿਹੜੇ ਸ਼ੋਅ ਲੈ ਕੇ ਆ ਰਹੇ 23 ਤਰੀਕ ਨੂੰ ਦਿਨ ਐਤਵਾਰ calgary 'ਚ ਜਿਹੜਾ ਸਤਿੰਦਰ ਸਰਤਾਜ ਜੀ ਦਾ ਸ਼ੋਅ ਹੋ ਰਿਹਾ। ਬੇਸਬਰੀ ਨਾਲ ਉਡੀਕ ਸੀਗੀ, ਕਿਉਂਕਿ 2 ਸਾਲ ਬਾਅਦ ਇਹ ਸ਼ੋਅ ਹੁੰਦਾ calgary 'ਚ, ਪੂਰੇ ਕੈਨੇਡਾ ਭਰ 'ਚ। ਇਸ ਵਾਰ ਉਹਨਾਂ ਦਾ ਕੈਨੇਡਾ ਟੂਰ ਆ ਜਿਹੜਾ, ਉਹਦੇ 'ਚੋਂ ਜਿਹੜਾ calgary ਸ਼ਹਿਰ ਦਾ 23 ਮਾਰਚ ਦਿਨ ਐਤਵਾਰ ਨੂੰ ਸ਼ੋਅ ਹੋ ਰਿਹਾ, ਉੱਥੇ ਸਾਰੇ ਹੁੰਮ ਹੁਮਾ ਕੇ ਪਹੁੰਚੋ। ਜਿਹੜੀਆਂ ਟਿਕਟਾਂ ਅਵੇਲੇਬਲ ਨੇ ਟਿਕਟ ਮਾਸਟਰ ਤੇ, ਸਾਰੇ ਸੱਜਣ ਉੱਥੇ ਬਹੁਤ ਵਧੀਆ ਪ੍ਰਬੰਧ ਆ, ਫੈਮਿਲੀ ਸ਼ੋਅ ਹੋਊਗਾ, ਸਿਕਿਉਰਿਟੀ ਦੇ ਪੂਰੇ ਪ੍ਰਬੰਧ ਕੀਤੇ ਗਏ ਇਹਨਾਂ ਵੱਲੋਂ ਜਿੱਦਾਂ ਦੱਸਿਆ ਗਿਆ। ਤੇ ਸਾਰੇ ਜਿਹੜੇ ਉਹਨਾਂ ਦੇ ਸਰੋਤੇ ਆ, ਕਿਉਂਕਿ ਉਡੀਕ ਰਹਿੰਦੀ ਆ ਚੰਗੇ ਜਿਹੜੇ ਗਾਇਕ ਆ ਉਹਨਾਂ ਨੂੰ ਸੁਣਨ ਦੀ। ਤੇ ਸਰਤਾਜ ਭਾਜੀ ਅੱਜ ਕੱਲ੍ਹ ਜਿਵੇਂ ਉਹਨਾਂ ਦਾ ਪਿੱਛੇ ਫਿਲਮ ਵੀ ਆਈ ਆ, ਸਾਰੇ ਜਦ ਟੌਪ ਤੇ ਆ, ਤਾਂ ਉਹਨਾਂ ਦੀ ਜਿਹੜੀ ਸ਼ਾਮ ਮਾਣਨ ਦਾ ਮੌਕਾ ਮਿਲੂਗਾ 23 ਤਰੀਕ ਨੂੰ ਦਿਨ ਐਤਵਾਰ ਨੂੰ calgary 'ਚ। ਹੁੰਮ ਹੁਮਾ ਕੇ ਪਹੁੰਚੋ ਜੀ। ਤੇ ਸਾਰੇ ਜਿਹੜੇ ਹੈਗੇ ਆ ਆਰਗੇਨਾਈਜ਼ਰ, ਉਹਨਾਂ ਨੂੰ ਅਸੀਂ ਆਪਦੇ ਵੱਲੋਂ ਵਧਾਈਆਂ ਦਿੰਦੇ ਹਾਂ ਜੀ। ਬਹੁਤ ਧੰਨਵਾਦ।
ਜੋ ਆਉਣ ਵਾਲੀ 23 ਮਾਰਚ ਨੂੰ calgary ਦੇ ਵਿੱਚ ਸਾਡੇ ਵੀਰ ਜੱਸੀ, ਵੀਰ ਸੈਮੀ ਭਾਜੀ, ਅਰਵਿੰਦ ਸ਼ਰਮਾ ਜੋ ਇੱਥੇ ਸ਼ੋਅ ਲੈ ਕੇ ਆ ਰਹੇ ਸਤਿੰਦਰ ਸਰਤਾਜ ਹੋਰਾਂ ਦਾ, ਉਹ ਇੱਕ ਫੈਮਿਲੀ ਸ਼ੋਅ ਆ। ਹਮੇਸ਼ਾ ਹੀ ਸਤਿੰਦਰ ਸਰਤਾਜ ਦੇ ਜਿੰਨੇ ਸ਼ੋਅ ਇੱਥੇ ਆਉਂਦੇ, ਇੱਕ ਫੈਮਿਲੀ ਸੂਫੀਆਨਾ ਸ਼ੋਅ ਹੁੰਦੇ ਆ। ਸਾਰਿਆਂ ਨੂੰ ਬੇਨਤੀ, ਜ਼ਰੂਰ ਪਰਿਵਾਰਾਂ ਸਮੇਤ ਪਹੁੰਚੋ। ਜੋ ਖਾਸ ਉਹਨਾਂ 'ਚ ਇੱਕ ਜੋ ਮੈਂ ਕਹੂੰਗਾ ਵੀ ਉਹਨਾਂ ਨੇ ਬਾਬੂ ਰਜਬ ਅਲੀ ਦੇ 72 ਕਲਾ ਛੰਦ ਜੋ ਸਾਹੋਕੇ ਵਾਲਿਆਂ ਦੇ ਉਹਨਾਂ ਨੇ ਪਿੱਛੇ ਰਿਕਾਰਡ ਕਰਾਏ ਆ। ਸੋ ਜੋ ਉਹਨਾਂ ਦੇ ਬਾਬੂ ਰਜਬ ਅਲੀ ਜੀ ਦੇ ਵੀ ਸ਼ਾਗਿਰਦ ਨੇ, ਉਹਨਾਂ ਨੂੰ ਸੁਣਨਾ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਖੁੱਲ੍ਹਾ ਸੱਦਾ। ਉਹ ਆਪਾਂ ਰਲ ਮਿਲ ਕੇ 23 ਮਾਰਚ ਨੂੰ ਇੱਥੇ ਪਰਿਵਾਰਾਂ ਸਮੇਤ ਪਹੁੰਚੀਏ ਤੇ ਸ਼ੋਅ ਦਾ ਆਨੰਦ ਮਾਣੀਏ। ਤੇ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਸ਼ੁਰੂ 'ਚ ਹੀ, ਕਿਉਂਕਿ ਉਹਨਾਂ ਦੇ ਸ਼ੋਅ ਹਮੇਸ਼ਾ ਹੀ ਸਕਸੈਸਫੁਲ ਹੁੰਦੇ ਆ। Thank you ਜੀ, ਮਿਹਰਬਾਨੀ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਜੋ 23 ਮਾਰਚ ਨੂੰ ਸਤਿੰਦਰ ਸਰਤਾਜ ਸਾਹਿਬ ਦਾ ਜੋ calgary ਦੇ ਵਿੱਚ ਸ਼ੋਅ ਹੋਣ ਜਾ ਰਿਹਾ, ਉਸ ਦੇ ਪੋਸਟਰ ਰਿਲੀਜ਼ ਦੇ ਮੌਕੇ ਤੇ। ਸੋ ਜਿਵੇਂ ਕਿ ਹੁਣੇ ਹੀ ਇਹ ਗੱਲ ਗੁਰਲਾਲ ਭਾਜੀ ਨੇ ਕੀਤੀ ਵੀ ਹੈ ਕਿ ਹਰ 2 ਸਾਲ ਬਾਅਦ ਡਾਕਟਰ ਸਤਿੰਦਰ ਸਰਤਾਜ ਦਾ ਸ਼ੋਅ calgary ਦੇ ਵਿੱਚ ਹੁੰਦਾ ਤੇ ਸਾਨੂੰ ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਇਸ ਸ਼ੋਅ ਦੀ, ਸਾਡੇ ਨਾਲ ਨਾਲ ਸਾਰੇ ਕੈਲਗੇਰੀਅਨਸ ਨੂੰ ਵੀ ਉਡੀਕ ਰਹਿੰਦੀ ਹੈ। ਸੋ ਹੁਣ ਇਹ ਸ਼ੋਅ 23 ਮਾਰਚ ਐਤਵਾਰ ਸ਼ਾਮ ਨੂੰ 8 ਵਜੇ ਸਾਡੇ calgary ਦੇ ਵਿੱਚ ਹੋਣ ਜਾ ਰਿਹਾ ਤੇ ਸਾਰੇ ਆਯੋਜਕ ਮੈਂ ਤਰਸੇਮ ਭਾਜੀ, ਜਸ ਭਾਜੀ, ਹੋਰ ਵੀ ਸਾਰੇ ਜਿੰਨੇ ਸਾਡੇ ਆਰਗੇਨਾਈਜ਼ਰਸ ਨੇ, ਉਹਨਾਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦੇਣਾ। ਤੇ ਤੁਸੀਂ ਇਸ ਸ਼ੋਅ ਦੀਆਂ ਟਿਕਟਸ ਜਿਹੜੀਆਂ ਨੇ ਉਹ ਟਿਕਟ ਮਾਸਟਰ ਤੋਂ ਲੈ ਸਕਦੇ ਹੋ ਜੀ। ਔਰ ਆਓ ਇਸ ਸ਼ੋਅ ਨੂੰ ਹਮੇਸ਼ਾ ਦੀ ਤਰ੍ਹਾਂ ਕਾਮਯਾਬ ਕਰੀਏ ਤੇ ਡਾਕਟਰ ਸਤਿੰਦਰ ਸਰਤਾਜ ਦੀ ਗਾਇਕੀ ਦਾ ਆਨੰਦ ਮਾਣੀਏ। ਬਹੁਤ ਬਹੁਤ ਸ਼ੁਕਰੀਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿੰਦਰ ਸਰਤਾਜ ਦਾ ਸ਼ੋਅ 23 ਮਾਰਚ ਨੂੰ ਆ ਰਿਹਾ, ਸਾਰੇ ਪਰਿਵਾਰ ਪਹੁੰਚੋ ਹੁੰਮ ਹੁਮਾ ਕੇ। ਇਹ ਫੈਮਿਲੀ ਸ਼ੋਅ ਹੋਏਗਾ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਕੀਤਾ ਗਿਆ। ਤੇ ਜਿਵੇਂ ਕਿ ਆਪਣਾ ਸਾਰਿਆਂ ਨੂੰ ਉਡੀਕ ਰਹਿੰਦੀ ਹੈ, ਹਰ 2 ਸਾਲ ਬਾਅਦ ਇਹ ਸ਼ੋਅ ਆਪਣੇ ਭਾਈ ਸਾਹਿਬ ਹੋਣੀ ਲਾਲੀ ਸੰਧੂ ਤੇ ਪਾਰਸ ਹੋਣੀ ਕਰਵਾਉਂਦੇ ਨੇ। ਸੋ ਸਾਰੇ ਪਰਿਵਾਰ ਨੂੰ ਬੇਨਤੀ ਵੀ ਹੁੰਮ ਹੁਮਾ ਕੇ ਪਹੁੰਚੋ।